ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਸੀਗੇ ਜਾਖਲ ਮੰਡੀ ਹਰਿਆਣਾ ਦੇ ਵਿੱਚ। ਰੈਨੋਵੇਸ਼ਨ ਕੀਤਾ ਹੋਇਆ ਮਕਾਨ ਆ, ਤੁਹਾਨੂੰ ਦਿਖਾਉਣੇ ਆ। ਸਟਾਰਟਿੰਗ ਦੇ ਵਿੱਚ ਬਣਿਆ ਹੋਇਆ ਕਾਰ ਪੋਰਚ। ਕਾਰ ਪੋਰਚ ਦੇ ਨਾਲ ਆਪਾਂ ਸਕੂਟੀ ਵਗੈਰਾ, ਬਾਈਕ, ਜੋ ਵੀ ਕੁਛ ਲਾ ਸਕਦੇ ਹਾਂ, ਪੂਰਾ ਖੁੱਲ੍ਹਾ ਹੈਗਾ ਬਣਿਆ ਹੋਇਆ। ਸਟਾਰਟਿੰਗ ਦੇ ਵਿੱਚ ਹੀ ਆ ਗਿਆ ਟਾਇਲਟ ਨਾਲ ਇੱਧਰ ਕਾਰਨਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਵਿੱਚ ਇੱਧਰ ਇੱਕ ਬੈਕ ਸਾਈਡ ਦੇ ਉੱਪਰ ਦੁਕਾਨ ਬਣੀ ਹੋਈ ਸੀ। ਇੱਕ ਇਹ ਦੁਕਾਨ ਸੀ, ਇੱਕ ਇਹਦੇ ਨਾਲ ਵਾਲੀ ਦੁਕਾਨ ਸੀ ਤੇ ਇੱਕ ਜਿਹੜੀ ਆਪਾਂ ਤੁਹਾਨੂੰ ਆਹ ਕਾਰ ਪੋਰਚ ਵਿੱਚ ਦਿਖਾਈ ਹੈ। ਇਹ ਤਿੰਨੇ ਦੁਕਾਨਾਂ ਪਹਿਲਾਂ ਬਣੀਆਂ ਹੋਈਆਂ ਸੀਗੀਆਂ। ਤਿੰਨੇ ਦੁਕਾਨਾਂ ਦੀ ਰੈਨੋਵੇਸ਼ਨ ਕਰਕੇ ਉਸ ਤੋਂ ਬਾਅਦ ਦੇ ਵਿੱਚ ਬਹੁਤ ਸੋਹਣਾ ਮਕਾਨ ਤਿਆਰ ਕੀਤਾ ਹੈਗਾ। ਤੇ ਫਸਟ ਫਲੋਰ ਦੇ ਉੱਪਰ ਇਹਨਾਂ ਨੇ ਰਿਹਾਇਸ਼ ਵਾਸਤੇ ਮਕਾਨ ਬਣਾਇਆ ਹੋਇਆ, ਉਹ ਆਪਾਂ ਤੁਹਾਨੂੰ ਉੱਪਰ ਚੱਲ ਕੇ ਦਿਖਾਉਣੇ ਆ। ਫਿਲਹਾਲ ਇੱਕ ਇਹ ਕਮਰਾ ਬਣਿਆ ਹੋਇਆ ਤੇ ਕਾਰ ਪੋਰਚ ਜਿਹੜਾ ਤੁਸੀਂ ਦੇਖ ਦੇਖ ਚੁੱਕੇ ਹੋ। ਆਜੋ ਆਪਾਂ ਉੱਪਰ ਚੱਲਦੇ ਹਾਂ, ਫਸਟ ਫਲੋਰ ਤੇ ਚੱਲਦੇ ਹਾਂ ਉੱਪਰ ਫਸਟ ਫਲੋਰ ਦੇ ਉੱਪਰ। ਤੇ ਆਹ ਤੁਸੀਂ ਪੌੜੀਆਂ ਤੇ ਦੇਖ ਸਕਦੇ ਹੋ, ਗ੍ਰੇਨਾਈਟ ਹੈ ਜਿਹੜਾ ਬਹੁਤ ਵਧੀਆ ਤਰੀਕੇ ਦਾ ਬਹੁਤ ਸੋਹਣਾ ਲਾਇਆ ਹੋਇਆ ਹੈਗਾ। ਮਿਸਤਰੀ ਨੇ ਬਹੁਤ ਵਧੀਆ ਜਮਾਂ ਇਹਦਾ ਸੇਮ ਟੂ ਸੇਮ ਜਿਹੜੀ ਬਣਾਤੀ। ਤੇ ਆਹ ਲਓ ਜੀ, ਇਹ ਹੈਗਾ ਫਸਟ ਫਲੋਰ। ਫਸਟ ਫਲੋਰ ਦੇ ਉੱਪਰ ਤੁਸੀਂ ਸਟਾਰਟਿੰਗ ਦੇ ਵਿੱਚ ਹੀ ਦੇਖ ਸਕਦੇ ਹੋ ਆ ਗਈ ਰਸੋਈ। ਅਹ ਇਹ ਰਸੋਈ ਵੀ ਵਧੀਆ ਖੁੱਲੀ ਆ। ਉਸ ਤੋਂ ਬਾਅਦ ਦੇ ਵਿੱਚ ਇਹ ਆ ਗਿਆ ਜੀ ਬੈੱਡਰੂਮ। ਤਿੰਨ ਬੈੱਡਰੂਮ ਲੱਗੇ ਹੋਏ ਆ ਉੱਪਰ। ਤਿੰਨੇ ਬੈੱਡਰੂਮ ਆਪਾਂ ਤੁਹਾਨੂੰ ਵਾਰ-ਵਾਰ ਦਿਖਾਵਾਂਗੇ ਤਿੰਨੇ। ਤੇ ਇੱਧਰ ਤੁਸੀਂ ਇਹ ਸਾਹਮਣੇ ਦੇਖ ਸਕਦੇ ਹੋ, ਇੱਧਰ ਆ ਗਈ ਬਾਲਕੋਨੀ। ਕਾਰਨਰ ਪਲਾਟ ਹੈ ਇਹ। ਕਾਰਨਰ ਤੇ ਦੁਕਾਨਾਂ ਬਣੀਆਂ ਹੋਈਆਂ ਸੀਗੀਆਂ। ਕਾਰਨਰ ਵਿਊ ਬਹੁਤ ਸੋਹਣਾ ਲੱਗ ਰਿਹਾ ਹੈਗਾ, ਜਿਵੇਂ ਕਹਿ ਦਈਏ ਆਪਾਂ ਚੌਂਕ ਦੇ ਵਿੱਚ ਆ ਗਿਆ ਇਹ। ਤੇ ਜਾਖਲ ਮੰਡੀ ਫਤਿਹਾਬਾਦ ਹਰਿਆਣਾ ਦੇ ਵਿੱਚ। ਅਹ ਇਹ ਆ ਗਿਆ ਜੀ ਫਸਟ ਰੂਮ। ਉਸ ਤੋਂ ਬਾਅਦ ਦੇ ਵਿੱਚ ਆ ਜਾਓ ਇੱਧਰ ਸੈਕੰਡ ਰੂਮ ਤੇ। ਜਿਹੜੇ ਰੂਮ ਨੇ ਅਹ ਵਧੀਆ ਬਣੇ ਆ ਬਾਰਾਂ ਬਾਈ ਬਾਰਾਂ ਦੇ, ਬਾਰਾਂ ਬਾਈ ਬਾਰਾਂ ਦੇ ਬਹੁਤ ਵਧੀਆ ਸਟੈਂਡਰਡ ਸਾਈਜ਼ ਪਲਾਟ ਰੂਮ ਬਣੇ ਹੋਏ ਆ। ਤੇ ਆਹ ਲਓ ਜੀ, ਇਹ ਵੀ ਆ ਗਈ ਬਾਲਕੋਨੀ। ਫਸਟ ਰੂਮ ਸੀ ਜਿਹੜਾ, ਉਹਤੇ ਵੀ ਬਾਲਕੋਨੀ ਬਣੀ ਹੋਈ ਆ। ਉਸ ਤੋਂ ਬਾਅਦ ਵਿੱਚ ਸੈਕੰਡ ਰੂਮ ਦੇ ਉੱਪਰ ਵੀ ਜਿਹੜੀ ਬਾਲਕੋਨੀ ਬਣੀ ਹੋਈ ਆ। ਤੇ ਹੁਣ ਦਿਖਾਉਣੇ ਆ ਤੁਹਾਨੂੰ ਥਰਡ ਰੂਮ, ਜਿਹੜਾ ਤੀਜਾ ਰੂਮ ਵੀ ਬਣਿਆ ਹੋਇਆ ਹੈਗਾ। ਤਿੰਨ ਬੈੱਡਰੂਮ ਲੱਗੇ ਹੋਏ ਆ ਉੱਪਰ ਇਹਦੇ। ਬਹੁਤ ਵਧੀਆ ਜਿਹੜੀ ਰੈਨੋਵੇਸ਼ਨ ਕੀਤੀ ਗਈ ਹੈ ਮਕਾਨ ਦੀ। ਤੇ ਇਹਨਾਂ ਨੇ ਜਿਹੜੀ ਰੈਨੋਵੇਸ਼ਨ ਕਰਵਾਈ ਆ, ਉਹ ਆਰਕੀਟੈਕਟ ਮਨਪ੍ਰੀਤ ਬਰੇਟੇ ਤੋਂ ਕਰਵਾਈ ਆ। ਆਹ ਲਓ ਜੀ, ਇਹ ਤੀਸਰਾ ਰੂਮ, ਇਹ ਵੀ ਬਾਰਾਂ ਬਾਈ ਬਾਰਾਂ ਦਾ ਬਹੁਤ ਵਧੀਆ ਮਕਾਨ ਹੈ। ਤੇ ਰੈਨੋਵੇਸ਼ਨ ਬਹੁਤ ਵਧੀਆ ਕੀਤਾ। ਜੇ ਤੁਸੀਂ ਵੀ ਆਪਣੇ ਮਕਾਨਾਂ ਦੀ ਰੈਨੋਵੇਸ਼ਨ ਕਰਾਉਣਾ ਚਾਹੁੰਦੇ ਹੋ ਤਾਂ ਆਰਕੀਟੈਕਟ ਮਨਪ੍ਰੀਤ ਬਰੇਟਾ ਦੇ ਨਾਲ ਕੰਟੈਕਟ ਕਰ ਸਕਦੇ ਹੋ। ਇਹ ਲਓ ਜੀ, ਇਹ ਅਟੈਚ ਟਾਇਲਟ ਇਹ ਵੀ ਹੈਗਾ ਅਹ ਤੀਸਰੇ ਬੈੱਡਰੂਮ ਦੇ ਨਾਲ, ਜਿਹੜਾ ਤੀਸਰਾ ਬੈੱਡਰੂਮ ਬਣਿਆ ਹੋਇਆ ਸੀਗਾ। ਤੇ ਇਹ ਸੀਗਾ ਰੈਨੋਵੇਸ਼ਨ ਕੀਤਾ ਹੋਇਆ ਮਕਾਨ ਜੀ। ਤੇ ਬਾਕੀ ਜਿਹੜੀ ਇਹ ਰੈਨੋਵੇਸ਼ਨ ਕਰਾਈ ਹੈ, ਇਹ ਕਰਵਾਈ ਹੈ ਮਨਪ੍ਰੀਤ ਆਰਕੀਟੈਕਟ ਬਰੇਟੇ ਤੋਂ। ਤੇ ਜੇਕਰ ਤੁਸੀਂ ਵੀ ਆਪਣੇ ਮਕਾਨ ਦੀ ਰੈਨੋਵੇਸ਼ਨ ਕਰਾਉਣਾ ਚਾਹੁੰਦੇ ਹੋ, ਤੁਹਾਡੇ ਕੋਲ ਪੁਰਾਣਾ ਮਕਾਨ ਹੈਗਾ, ਮਕਾਨ ਦੀ ਰੈਨੋਵੇਸ਼ਨ, ਫਰੰਟ ਐਲੀਵੇਸ਼ਨ, ਸਾਰਾ ਕੁਝ A to Z ਤੁਹਾਨੂੰ ਕੰਪਲੀਟ ਮਿਲੂਗਾ। ਤੁਸੀਂ ਮਨਪ੍ਰੀਤ ਆਰਕੀਟੈਕਟ ਬਰੇਟਾ ਦੇ ਨਾਲ ਕੰਟੈਕਟ ਕਰ ਸਕਦੇ ਹੋ, ਜਿਹਦਾ ਨੰਬਰ ਅੱਗੇ ਅਸੀਂ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਇਹਦਾ ਪਹਿਲਾਂ ਵਾਲਾ ਮਕਾਨ, ਸੌਰੀ, ਦੁਕਾਨਾਂ ਬਣੀਆਂ ਹੋਈਆਂ ਸੀਗੀਆਂ ਪਹਿਲਾਂ ਤਿੰਨ, ਉਹ ਵੀ ਤੁਹਾਨੂੰ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਜਿਹੜਾ ਉਹ ਫੋਟੋ ਉਹਦੀ ਮਿਲ ਗਈ ਹੋਣੀ, ਦੇਖ ਲਈ ਹੋਣੀ ਤੁਸੀਂ। ਤੇ ਜੇਕਰ ਮਿੱਤਰੋ ਤੁਸੀਂ ਵੀ ਆਪਣਾ ਮਕਾਨ ਰੈਨੋਵੇਸ਼ਨ ਕਰਾਉਣਾ ਚਾਹੁੰਦੇ ਹੋ ਜਾਂ ਮਕਾਨ ਨਵਾਂ ਬਣਾਉਣ ਦੀ ਪਲੈਨਿੰਗ ਕਰ ਰਹੇ ਹੋ, ਤਾਂ ਆਰਕੀਟੈਕਟ ਮਨਪ੍ਰੀਤ ਬਰੇਟਾ ਦੇ ਨਾਲ ਕੰਟੈਕਟ ਕਰੋ। ਤੇ ਸਾਡੀਆਂ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਦੇ ਲਈ ਸਾਡਾ YouTube channel ਹੈ ਜਿਹੜਾ, ਉਹਨੂੰ ਸਬਸਕ੍ਰਾਈਬ ਕਰ ਲਓ ਜੀ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਕਮੈਂਟ ਕਰਕੇ ਜ਼ਰੂਰ ਦੱਸੋ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।